ਪਾਰਟੀ ਦੀ ਸੇਵਾਵਾਂ ਨਿਭਾਉਂਦੇ ਨਿਭਾਉਂਦੇ ਆਪਣੀ ਕੌਮ ਨੂੰ ਗਿਰਵੇ ਨਾ ਪਾਓ, ਆਪਣੀ ਕੌਮ ਦਾ ਨਾਸ ਨਾ ਕਰੋ। ਅੱਜ ਅਕਾਲ ਤਖਤ ਸਾਹਿਬ ਤੇ ਸ੍ਰੀ Darbar Sahib ਜਾ ਕੇ ਧਰਨੇ ਮਾਰੇ ਹਨ। ਗੁਰੂ ਰਾਮਦਾਸ ਮਹਾਰਾਜ ਆਪਣੇ ਆਪ ਤੁਹਾਡੇ ਸਾਰਿਆਂ ਦਾ ਨਿਆਂ ਕਰਨਗੇ। ਹੋਏਗਾ, ਤੁਸੀਂ ਕੌਮ ਦੇ ਸਰਮਾਏਦਾਰ ਬਣੋਗੇ, ਤੁਸੀਂ ਕੌਮ ਦਾ ਸਰਮਾਇਆ ਸਮੇਟੋਗੇ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਲੇਕਿਨ ਉਹਨਾਂ ਲੋਕਾਂ ਵਾਸਤੇ ਜਿਹੜਾ ਆਪਣਾ ਪਿਆਰ, ਆਪਣਾ ਸਤਿਕਾਰ ਸਹੀ ਮਾਇਨੇ ਦੀ ਸੱਚੇ ਦਿਲੋਂ ਗੁਰੂ ਦੇ ਚਰਨਾਂ ਦੇ ਵਿੱਚ ਭੇਟ ਕਰਦੇ ਹਨ। ਤੁਹਾਡੇ ਲੋਕਾਂ ਵਾਸਤੇ ਨਹੀਂ ਰਹਿ ਗਿਆ। ਚਲੋ ਜੋ ਮਰਜ਼ੀ ਕਰੋ, ਕੋਈ ਬੁਰਾਈ ਨਹੀਂ ਹੈ, ਲੇਕਿਨ ਗੁਰੂ ਘਰ ਦੇ ਵਿੱਚ ਆ ਕੇ ਇਸ ਤਰ੍ਹਾਂ ਦੇ ਧਰਨੇ ਨਾ ਮਾਰੋ, ਇਸ ਤਰ੍ਹਾਂ ਸਿੱਖੀ ਦਾ ਘਾਣ ਨਾ ਕਰੋ। ਇਸ ਤੋਂ ਮਾੜੇ ਦਿਨ ਹੋਰ ਕੋਈ ਹੋ ਨਹੀਂ ਸਕਦਾ ਸਿੱਖ ਕੌਮ ਲਈ। ਆਪਣੇ ਆਪਣੇ ਗਿਰਬਾਨ ਦੇ ਵਿੱਚ ਝਾਕਣਾ ਕਿ ਅਕਾਲ ਤਖਤ ਦੀ ਮਰਿਆਦਾ ਨੂੰ ਕਿਸਨੇ ਕਦੋਂ ਕਿਵੇਂ ਕਿਵੇਂ ਮੁਨੱਕਰ ਹੋਇਆ ਹੈ, ਕਿਸਨੇ ਕਦੋਂ ਕਦੋਂ ਢਾਹ ਲਾਈ ਹੈ। ਇਸ ਤੋਂ ਵੱਡਾ ਹਮਲਾ ਅੱਜ ਕੋਈ ਕੌਮ ਤੇ ਹੋ ਨਹੀਂ ਸਕਦਾ। ਜੇ ਤੁਸੀਂ ਮਾੜੀ ਇੱਕ ਰਾਜਨੀਤਿਕ ਪਾਰਟੀ ਦੀ ਸੇਵਾਵਾਂ ਨਿਭਾਉਂਦੇ ਨਿਭਾਉਂਦੇ ਆਪਣੀ ਕੌਮ ਨੂੰ ਗਿਰਵੇ ਨਾ ਪਾਓ, ਆਪਣੀ ਕੌਮ ਦਾ ਨਾਸ ਨਾ ਕਰੋ। ਯਾਦ ਰੱਖਣਾ, ਆਉਣ ਵਾਲਾ ਇਤਿਹਾਸ ਤੁਹਾਨੂੰ ਸਾਰਿਆਂ ਨੂੰ ਕਦੇ ਵੀ ਮਾਫ ਨਹੀਂ ਕਰੇਗਾ, ਜਿਨ੍ਹਾਂ ਜਿਨ੍ਹਾਂ ਨੇ ਅੱਜ ਅਕਾਲ ਤਖਤ ਸਾਹਿਬ ਤੇ ਸ੍ਰੀ Darbar Sahib ਜਾ ਕੇ ਧਰਨੇ ਮਾਰੇ ਹਨ। ਗੁਰੂ ਰਾਮਦਾਸ ਮਹਾਰਾਜ ਆਪਣੇ ਆਪ ਤੁਹਾਡੇ ਸਾਰਿਆਂ ਦਾ ਨਿਆਂ ਕਰਨਗੇ। ਆਪਣੇ ਆਪ ਨੂੰ ਸਿੱਖ ਕਹਾਉਂਦੇ ਹੋ, ਚੋਲਾ ਪਾ ਕੇ ਸਿੱਖੀ ਰੂਪ ਧਾਰ ਕਰਕੇ ਕੋਈ ਸਿੱਖ ਨਹੀਂ ਬਣਦਾ। ਸਿੱਖ ਬਣਦਾ ਇਨਸਾਨ ਆਪਣੇ ਗੁਰੂ ਘਰ ਪ੍ਰਤੀ ਨਤਮਸਤਕ ਹੋ ਕੇ, ਗੁਰੂ ਘਰ ਦੀ ਮਰਿਆਦਾਵਾਂ, ਪਰੰਪਰਾਵਾਂ ਦਾ ਉਹਨਾਂ ਦਾ ਪਾਲਨ ਕਰਕੇ। ਇਸ ਤਰ੍ਹਾਂ ਘਾਣ ਕਰਕੇ ਕੋਈ ਸਿੱਖੀ ਦਾ ਪਾਲਨ ਨਹੀਂ ਕਦੇ ਕਰ ਸਕਦਾ। ਮੈਂ ਅੱਜ ਫਿਰ ਇੱਕ ਵਾਰ ਫਿਰ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਕਹਿਣਾ ਚਾਹਾਂਗਾ ਕਿ ਤੁਸੀਂ ਉਸ ਫੈਸਲੇ ਦੇ ਵਿੱਚ ਸੀ 2 ਦਸੰਬਰ ਨੂੰ ਕਿ ਪਤਿਤ ਸਿੱਖ ਉੱਠ ਕੇ ਬਾਹਰ ਚਲੇ ਜਾਣ। ਹੈਗਾ ਦਮ? ਜਾਓ, ਅਕਾਲ ਤਖਤ ਦੇ ਵਿੱਚ ਖੜੇ ਹੋ ਕੇ, ਪੇਸ਼ ਹੋ ਕੇ ਨਤਮਸਤਕ ਹੋਵੋ, ਆਪਣੀ ਭੁੱਲ ਦੀ ਖਿਮਾ ਮੰਗੋ, ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਨੇ ਮੰਗੀ। ਉਸਨੇ ਉਹ ਕੀਤੇ ਕਿ ਨਹੀਂ ਕੀਤੇ? ਉਹਦੀ ਸਰਕਾਰ ਦੇ ਟਾਈਮ ਹੋਏ, ਜਾਣੇ ਅਣਜਾਣੇ ਕੀਤੇ। ਤੁਸੀਂ ਤਾਂ ਜਾਣਬੁੱਝ ਕੇ ਕੀਤੇ। ਤੁਹਾਡਾ ਹਿਸਾਬ ਕਿੱਦਾਂ ਹੋਏਗਾ? ਤੁਸੀਂ ਕੌਮ ਦੇ ਸਰਮਾਏਦਾਰ ਬਣੋਗੇ, ਤੁਸੀਂ ਕੌਮ ਦਾ ਸਰਮਾਇਆ ਸਮੇਟੋਗੇ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਲੇਕਿਨ ਉਹਨਾਂ ਲੋਕਾਂ ਵਾਸਤੇ ਜਿਹੜਾ ਆਪਣਾ ਪਿਆਰ, ਆਪਣਾ ਸਤਿਕਾਰ ਸਹੀ ਮਾਇਨੇ ਦੀ ਸੱਚੇ ਦਿਲੋਂ ਗੁਰੂ ਦੇ ਚਰਨਾਂ ਦੇ ਵਿੱਚ ਭੇਟ ਕਰਦੇ ਹਨ। ਤੁਹਾਡੇ ਲੋਕਾਂ ਵਾਸਤੇ ਨਹੀਂ ਰਹਿ ਗਿਆ। ਤੁਹਾਡੇ ਲੋਕਾਂ ਵਾਸਤੇ ਰਹਿ ਗਿਆ ਹੁੰਦਾ ਤੇ ਖਾਲੀ ਸੁਣਨ ਸੁਣਾਉਣ ਨੂੰ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਅੱਜ ਤੁਹਾਡੇ ਵਰਗੇ ਲੋਕ ਹੀ ਹਨ ਜਿਹੜੇ ਕੌਮ ਨੂੰ ਢਾਹ ਲਾ ਰਹੇ, ਜਿਹੜੇ ਅੰਗਰੇਜ਼ਾਂ ਦੇ ਟਾਈਮ ਵੀ ਸੀ, ਜਿਨ੍ਹਾਂ ਨੂੰ ਉਪਾਧੀਆਂ ਦਿੱਤੀਆਂ ਜਾਂਦੇ ਸੀ ਵਾਇਸਰਾਏ ਦੀ ਜਾਂ ਹੋਰ ਕਈ ਤਰ੍ਹਾਂ ਦੇ ਲੋਭ ਲਾਲਚ ਦਿੱਤੇ ਜਾਂਦੇ ਸੀ। ਆਪਣੇ ਲੋਭ ਲਾਲਚ ਲੋ, ਜੋ ਮਰਜ਼ੀ ਕਰੋ, ਕੋਈ ਬੁਰਾਈ ਨਹੀਂ ਹੈ, ਲੇਕਿਨ ਗੁਰੂ ਘਰ ਦੇ ਵਿੱਚ ਆ ਕੇ ਇਸ ਤਰ੍ਹਾਂ ਦੇ ਧਰਨੇ ਨਾ ਮਾਰੋ, ਇਸ ਤਰ੍ਹਾਂ ਸਿੱਖੀ ਦਾ ਘਾਣ ਨਾ ਕਰੋ। ਇਸ ਤੋਂ ਮਾੜੇ ਦਿਨ ਹੋਰ ਕੋਈ ਹੋ ਨਹੀਂ ਸਕਦਾ ਸਿੱਖ ਕੌਮ ਲਈ। ਮਨ ਵਿੱਚ ਰੋਸ਼ ਹੈ, ਇਸ ਕਰਕੇ ਸਾਰੀਆਂ ਗੱਲਾਂ ਕਰਨ ਲਈ ਅੱਜ ਸੰਗਤ ਵਿੱਚ ਹਾਜ਼ਰ ਹੋਇਆ। ਗੁਰੂ ਮਹਾਰਾਜ ਆਪ ਫੈਸਲਾ ਕਰੇਗਾ।
ਜਦੋਂ ਵੀ ਵਕਤ ਆਏਗਾ, ਜਿਨ੍ਹਾਂ ਦਮਾਂ ਦੇ ਉੱਤੇ ਅੱਜ ਤੁਸੀਂ ਸਰਦਾਰੀਆਂ ਭੋਗ ਰਹੇ ਹੋ, ਜਿਨ੍ਹਾਂ ਦਮਾਂ ਦੇ ਉੱਤੇ ਅੱਜ ਤੁਸੀਂ ਚੇਅਰਮੈਨੀਆਂ, ਪ੍ਰਧਾਨਗੀਆਂ ਭੋਗ ਰਹੇ ਹੋ, ਅੱਜ ਉਹਨਾਂ ਵਾਸਤੇ ਹੀ ਤੁਸੀਂ ਇਸ ਤਰ੍ਹਾਂ ਦੇ ਕੰਡੇ ਬੀਜ ਰਹੇ ਹੋ। ਬੀਜੋ, ਲੇਕਿਨ ਕੌਮ ਦੇ ਨਾਲ ਧਰੋਹ ਨਾ ਕਰੋ। ਆਪਣੇ ਆਪ ਨੂੰ ਸਿੱਖ ਕਹਾਉਂਦੇ ਹੋ, ਆਪਣੇ ਆਪ ਨੂੰ ਪੰਥ ਦਰਦੀ ਕਹਾਉਂਦੇ ਹੋ। ਕਿਹੜੇ ਤਰ੍ਹਾਂ ਦੇ ਪੰਥ ਦਰਦੀ? ਤੁਸੀਂ ਤਾਂ ਖੁਦ ਉਹਨਾਂ ਚੀਜ਼ਾਂ ਦੇ ਵਿੱਚ ਸ਼ਾਮਲ ਸੀ ਜਦੋਂ ਸਰਕਾਰਾਂ ਦੇ ਵਿੱਚ, ਸੱਤਾ ਦੇ ਵਿੱਚ ਗਲਤੀਆਂ ਹੋਈਆਂ, ਤੇ ਤੁਸੀਂ ਤਾਂ ਬਰਾਬਰ ਦੇ ਭਾਗੀਦਾਰ ਹੋ। ਤੁਸੀਂ ਕੌਣ ਹੁੰਦੇ ਹੋ ਕਹਿਣ ਵਾਲੇ ਕਿ ਅਕਾਲ ਤਖਤ ਦੀ ਮਰਿਆਦਾ ਦੇ ਪਿੱਛੇ ਮੈਂ ਅੱਜ ਧਰਨਾ ਮਾਰਨ ਆਇਆ, ਮੈਂ ਲੜਨ ਆਇਆ? ਮੈਂ ਇੱਕ ਇੱਕ ਦਾ ਨਾਂ ਲੈ ਕੇ ਅੱਜ ਤੋਂ ਬਾਅਦ ਬੜੇ ਤਰੀਕੇ ਦੇ ਨਾਲ ਗੱਲ ਕਰਾਂਗਾ, ਲੇਕਿਨ ਅੱਜ ਸਿਰਫ ਗੱਲ ਗੁਰੂ ਰਾਮਦਾਸ ਦੇ ਘਰ ਦੀ ਕਰਨ ਆਇਆ, ਗੁਰੂ ਮਹਾਰਾਜ ਦੇ ਘਰ ਦੀ ਕਰਨ ਆਇਆ। ਗੁਰੂ ਘਰ ਦਾ ਕੂਕਰ ਆ, ਮਨ 'ਚ ਰੋਸ ਜਾਗਿਆ ਸਾਰਾ ਕੁਝ ਦੇਖ ਕੇ, ਜੋ ਕੁਝ ਅੱਜ ਤੁਸੀਂ ਕੀਤਾ ਹੈ। ਗੁਰੂ ਮਹਾਰਾਜ ਤੁਹਾਨੂੰ ਸਾਰਿਆਂ ਨੂੰ ਸੁਮੱਤ ਬਖਸ਼ੇ ਔਰ ਆਪਣੇ ਆਪਣੇ ਘਰੇ ਜਾ ਕੇ ਆਪਣੇ ਆਪਣੇ ਗਿਰਬਾਨ ਦੇ ਵਿੱਚ ਝਾਕਣਾ ਕਿ ਅਕਾਲ ਤਖਤ ਦੀ ਮਰਿਆਦਾ ਨੂੰ ਕਿਸਨੇ ਕਦੋਂ ਕਿਵੇਂ ਕਿਵੇਂ ਮੁਨੱਕਰ ਹੋਇਆ ਹੈ, ਕਿਸਨੇ ਕਦੋਂ ਕਦੋਂ ਢਾਹ ਲਾਈ ਹੈ। ਇਸ ਤੋਂ ਵੱਡਾ ਹਮਲਾ ਅੱਜ ਕੋਈ ਕੌਮ ਤੇ ਹੋ ਨਹੀਂ ਸਕਦਾ। ਜੇ ਤੁਸੀਂ ਮਾੜੀ ਮਾੜੀ ਚੇਅਰਮੈਨੀ ਪਿੱਛੇ, ਮਾੜੀ ਮਾੜੀ ਪ੍ਰਧਾਨਗੀ ਪਿੱਛੇ, ਮਾੜੀ ਮਾੜੀ ਵਜ਼ੀਰੀਆਂ ਪਿੱਛੇ ਜੇ ਤੁਸੀਂ Darbar Sahib ਤੱਕ ਚਲੇ ਗਏ ਹੋ ਧਰਨਾ ਮਾਰਨ, ਰੋਸ ਪ੍ਰਦਰਸ਼ਨ ਕਰਨ, ਆਪਣੇ ਆਕਾਵਾਂ ਨੂੰ ਖੁਸ਼ ਕਰਨ, ਸ਼ਰਮ ਆਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।